Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ ਦੋ ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ ਪੱਚੀ ਤੋਂ ਤੀਹ ਪਰਸੈਂਟ ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ ਛੱਬੀ ਮਈ ਸੋਮਵਾਰ ਤੋਂ ਸੱਤ ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ, ਨਵਾਂਸ਼ਹਿਰ ਵਿਖੇ, ਜਿੱਥੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਚਾਰ ਪੰਜ ਜੂਨ ਨੂੰ, ਜਾਣੀ ਦਿਨ ਬੁੱਧਵਾਰ ਅਤੇ ਵੀਰਵਾਰ ਨੂੰ, ਜਿਹੜਾ ਬੜੀ ਸ਼ਰਧਾ ਪੂਰਵਕ ਧੂਮ-ਧਾਮ ਦੇ ਨਾਲ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਹ ਦੱਸ ਦਈਏ ਸੰਗਤਾਂ ਨੂੰ ਕਿ ਇਹ ਮੇਲਾ ਜਿਹੜਾ ਹਰ ਸਾਲ ਇਸ ਦਰਬਾਰ ਦੇ ਉੱਤੇ ਅ, ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੀ ਰਹਿਨੁਮਾਈ ਦੇ ਹੇਠ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ। ਸੋ ਇਹ ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਮਨਾਇਆ ਜਾ ਰਿਹਾ ਹੈ, ਇਸ ਮੇਲੇ ਦੇ ਵਿੱਚ ਅ, ਬਲਾਚੌਰ ਤੋਂ ਐਮਐਲਏ ਸੰਤੋਸ਼ ਕਟਾਰੀਆ ਜੀ ਅਤੇ
ਏਡੀਜੀਪੀ ਸ਼੍ਰੀ ਸੰਜੀਵ ਕਾਲੜਾ।
ਜੋ ਕਿ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਣਗੇ। ਇਸ ਦਰਬਾਰ ਦੇ ਉੱਤੇ ਕਲਾਕਾਰ ਬੰਟੀ ਕਵਾਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਗੁਲਾਮ ਅਲੀ, ਦੀਪਾ ਮੀਆਂਵਾਲ, ਆਸ਼ੂ ਚੋਪੜਾ, ਮਹੇਸ਼ ਸਾਜਨ ਤੇ ਨਿਜ਼ਾ- ਨਿਜ਼ਾਮੀ ਕਵਾਲ ਦਿੱਲੀ ਵਾਲੇ, ਆਬਿਦ ਅਲੀ ਮਤੋਈ ਕਵਾਲ ਅਤੇ ਸਰਦਾਰ ਅਲੀ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਇਸ ਮੌਕੇ ਜਿਹੜਾ ਪੀਰਾਂ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ। ਤੁਹਾਨੂੰ ਹੁਣ ਅਸੀਂ ਦਰਬਾਰ ਅ, ਦੇ ਦਰਸ਼ਨ ਵੀ ਕਰਾਉਂਦੇ ਹਾਂ ਜੀ ਇਸ ਦਰਬਾਰ ਦੇ, ਜਿੱਥੇ ਚਾਰ ਅਤੇ ਪੰਜ ਜੂਨ ਨੂੰ ਦਿਨ ਬੁੱਧਵਾਰ ਅਤੇ ਵੀਰਵਾਰ ਨੂੰ ਮੇਲਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ।
ਅ, ਮੈਂ ਮਹਿਤਾਬ ਅਹਿਮਦ ਕਾਦਰੀ, ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ, ਨਵਾਂਸ਼ਹਿਰ, ਜੋ ਕਿ ਹਰ ਇੱਕ ਤ- ਹਰ ਇੱਕ ਸਾਲ ਦੇ ਤਰੀਕੇ ਨਾਲ ਅੱਜ ਵੀ ਅ, ਜਿਹੜਾ ਹੈਗਾ ਚਾਰ ਪੰਜ ਜੂਨ ਦਾ ਸਾਲਾਨਾ ਜੋੜ ਮੇਲਾ ਪੰਜਾਂ ਪੀਰਾਂ ਦਾ ਸ਼ੁਰੂ ਹੋ ਰਿਹਾ ਆ। ਅਸੀਂ ਸਾਰੀ ਹੁੰਮ ਹੁਮਾ ਕੇ ਜਿਹੜਾ ਹੈਗਾ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਾਂਗੇ, ਜ਼ਰੂਰ ਪੰਜ ਅ, ਚਾਰ ਰਾਤ ਨੂੰ, ਪੰਜ ਦਿਨ ਨੂੰ ਪਹੁੰਚੋ, ਜੋ ਕਿ ਆਪਣਾ ਪੰਜਾਂ ਪੀਰਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ। ਮਹਾਂਪੁਰਸ਼ ਵੀ ਵੱਖ ਵੱਖ ਡੇਰੇ ਤੋਂ ਆ ਰਹੇ ਹੈ, ਜੋ ਕਿ ਆਪਣਾ ਲੰਗਰ ਵੀ ਅਟੁੱਟ ਵਰਤਿਆ ਜਾਏਗਾ। ਅਤੇ ਜਿਹੜਾ ਹੈਗਾ ਇਸ ਡੇਰੇ ਦੇ ਜਿਹੜੇ ਹੈਗੇ ਆਪਣਾ ਬੜੀ ਸ਼ੁਭਕਾਮਨਾ ਹੁੰਦੀਆਂ ਹੈ, ਜੋ ਵੀ ਇੱਥੇ ਸੁੱਖਦਾ ਆ ਉਹ ਵੀ ਪੂਰੀਆਂ ਹੁੰਦੀਆਂ ਆ। ਅਤੇ ਇਸੇ ਲਈ ਅਸੀਂ ਬੇਨਤੀ ਸਾਰੇ ਮ- ਇਲਾਕਾ ਨਿਵਾਸੀ ਨੂੰ ਕਰਾਂਗੇ, ਜ਼ਰੂਰ ਸਾਡੇ ਪੰਜਾਂ ਪੀਰਾਂ ਦੇ ਦਰਬਾਰ 'ਤੇ ਤੁਸੀਂ ਹਾਜ਼ਰੀ ਲਾਓ ਆਪਣੀ। ਜੈ ਪੀਰਾਂ ਦੀ, ਜੈ ਬਾਬਾ ਜੀ। ਸਾਡੇ ਚਾਰ ਰਾਤ ਨੂੰ ਜਿਹੜੇ ਕਵਾਲ ਪਹੁੰਚ ਰਹੇ ਆ, ਸਨਾ ਖਾਨ, ਸਨਾ ਫਤਿਹ ਅਲੀ ਖਾਨ, ਬੰਟੀ ਖਾਨ, ਇਹ ਬੰਟੀ ਜੀ ਅਤੇ ਇਸਰਤ ਅਲੀ ਖਾਨ। ਅਤੇ ਆਪਣੇ ਪੰਜ ਜੂਨ ਨੂੰ ਸਰਦਾਰ ਅਲੀ, ਆਬਿਦ ਅਲੀ ਅਤੇ ਆਪਣਾ ਮੁੰਨਾ ਕਵਾਲ ਦਿੱਲੀ ਤੋਂ ਪਹੁੰਚ ਰਹੇ ਨੇ। ਸਾਰੇ ਆਪਣੇ ਵੱਖ ਵੱਖ ਗੁਣਗਾਨ ਕਰਨਗੇ ਪੰਜਾਂ ਪੀਰਾਂ ਦਾ, ਜੋ ਕਿ ਸਾਰੇ ਸਾਧ ਸੰਗਤ ਨੂੰ ਬੇਨਤੀ ਕਰਕੇ ਅਸੀਂ ਜ਼ਰੂਰ ਕਹਾਂਗੇ, ਜ਼ਰੂਰ ਪਹੁੰਚੋ। ਸਾਰੇ ਇਲਾਕਾ ਨਿਵਾਸੀ ਨੂੰ, ਸਾਧ ਸਾਧ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਆ, ਜ਼ਰੂਰ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ
ਸਾਨੂੰ ਅੱਜ ਮੁੰਡੇ ਕੰਮ ਕਰ ਰਹੇ ਆ ਸੇਵਾ ਸੁਸਾਇਟੀ ਵਾਲੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਦੇਖੋ, ਇੱਕ ਸਾਫ ਸੁਥਰਾ ਹੋਏਗੀ ਜਗ੍ਹਾ ਤੇ ਹਰ ਦੇਖਣ ਵਾਲਾ ਬੰਦਾ ਖੁਸ਼ ਹੋ ਗਿਆ, ਲਓ ਜੀ ਮੁੰਡੇ ਬਹੁਤ ਸੋਹਣਾ ਕੰਮ ਕਰ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਇਸ ਤਰ੍ਹਾਂ ਹਿੰਮਤ ਬਖਸ਼ੇ, ਉੱਦਮ ਬਖਸ਼ੇ, ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਇਸ ਤਰ੍ਹਾਂ ਹੀ ਚੰਗੇ ਕਾਰਜ ਕਰਦੇ ਰਹਿਣ, ਮਾੜੇ ਪਾਸੇ ਨਾ ਜਾਣ। ਬਸ ਅਸੀਂ ਇਸੇ ਕੰਮ ਦੇ ਵਿੱਚ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ, ਵੱਧ ਤੋਂ ਵੱਧ ਤਨ ਮਨ ਧਨ ਨਾਲ। ਹਾਂਜੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਹਿੰਮਤ ਬਖਸ਼ੇ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਜੋ ਕੁਛ ਕਰ ਰਿਹਾ ਬਹੁਤ ਸੋਹਣਾ ਕਰ ਰਿਹਾ ਆ। ਤੇ ਦੇਖੋ ਜੀ, ਪਿੰਡ ਦਾ ਸੁਧਾਰ ਹੋਊਗਾ। ਮੁੰਡਿਆਂ ਦੀ ਜਿਹੜੀ ਸੋਚ ਹੈ ਨਾ, ਬਹੁਤ ਵਧੀਆ। ਲੋਕਾਂ ਦੇ ਪਿੰਡ ਦੇਖ ਕੇ ਮੁੰਡੇ ਉਤਸ਼ਾਹਿਤ ਹੋ ਗਏ ਵੀ ਲੈ ਵੀ ਅਸੀਂ ਵੀ ਕੁਛ ਕਰਨਾ ਪਿੰਡ ਵਾਸਤੇ। ਆਓ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਆ ਰਹੇ ਨੇ ਤੇ ਸਾਡੇ ਸਰਪੰਚ ਸਾਹਿਬ ਵੀ ਲੱਗੇ ਹੋਏ ਨੇ ਇੱਧਰ। ਆਪਾਂ ਜਾਓ ਦੇਖਦੇ ਕਿੱਥੇ ਤੱਕ ਸਾਡੇ ਕੋਲ ਵੱਢ ਹੋ ਰਹੀ ਭੰਗ ਆ, ਸਾਰੀ ਭੰਗ ਵੱਢਣੀ ਆਪਾਂ। ਉਹ ਆਪਣੇ ਵਿਚਾਰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਸੇਵਾ ਦਾ ਕੰਮ ਚੱਲ ਰਿਹਾ ਹੈ ਇੱਥੇ। ਪਿਛਲੇ ਸਾਲ ਵੀ ਕਾਫੀ ਭਖੜੇ ਸੀਗੇ ਤੇ ਪਿਛਲੀ ਵਾਰ ਕਾਫੀ ਸੰਗਤ ਦੇ ਪੈਰਾਂ ਵਿੱਚ ਭਖੜੇ ਲੱਗਦੇ ਸੀਗੇ, ਤਾਂ ਹੁਣ ਸਾਰਾ ਸਫਾਈ ਕੀਤੀ, ਕਰਾਹ ਲਾ ਕੇ ਸਾਰਾ ਪੱਧਰਾ ਕਰ ਦਿੱਤਾ ਵੀ ਸੰਗਤ ਤੰਗ ਨਾ ਹੋਵੇ ਕਿਸੇ ਪਾਸੇ। ਤੇ ਬਸ ਲੱਗੇ ਆ ਸਵੇਰ ਦੇ, ਸੰਗਤ ਲੱਗੀ ਆ ਨਾਲ, ਸਾਰੇ ਲੱਗੇ ਆ, ਹੁੰਮ ਹੁਮਾ ਕੇ ਲੱਗੇ ਆ ਤੇ ਬੜਾ ਵਧੀਆ ਜੀ, ਠੀਕ ਆ।
ਆ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਦਰਬਾਰ ਪੀਰ ਨਿਗਾਹਾ, ਜਿਹੜੀ ਨਵਾਂ ਸ਼ਹਿਰ ਤੋਂ ਸੰਗਤ ਆਈ ਆ। ਗੌਰੀ ਸ਼ੰਕਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਜਿਹੜੇ ਇਹ ਸੰਗਤ ਮੱਥਾ ਟੇਕਣ ਜਾ ਰਹੀ ਹੈ ਜੀ। ਦਰਬਾਰ ਲੱਖ ਦਾਤਾ ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਦੇ ਦਰਬਾਰ ਦੇ ਵਿੱਚ।
ਹਾਂ, ਤੇ ਨਾ ਹੀ ਲਿਖ ਕੇ ਨਹੀਂ ਮਾਨੀ ਰਹਿਣਾ, ਆ ਜਾਣਾ ਤੇ ਸ਼ਹਿਰ ਹੀ ਆ। ਮਾਸੀ ਦੀ ਉਹਨੇ ਤੁਹਾਡਾ।
ਦਰਬਾਰ ਪੀਰ ਨਿਗਾਹਾ ਦੇ ਦਰਸ਼ਨ ਕਰੋ ਜੀ NawanShahr Sargarmiyan YouTube channel ਦੇ ਰਾਹੀਂ।
ਜੈ ਮਹਾਦੇਵ। ਬੜੇ NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪ੍ਰਾਚੀਨ ਸ਼ਿਵ ਮਹਾ ਦੇ ਮੰਦਿਰ ਕੋਟਲਾ ਕਲਾਂ, ਜੋ ਕਿ ਊਨੇ ਦੇ ਕੋਲ ਹੈ। ਦਰਸ਼ਨ ਕਰੋ ਜੀ ਉਸ ਜਗ੍ਹਾ ਦੇ। ਦੱਸਿਆ ਜਾਂਦਾ ਕਿ ਇਕਿਆਸੀ ਫੁੱਟ ਮੂਰਤੀ ਉੱਚੀ ਆ ਭਗਵਾਨ ਸ਼ੰਕਰ ਭੋਲੇਨਾਥ ਜੀ ਦੀ। ਦਰਸ਼ਨ ਕਰੋ ਜੀ। ਠੀਕ ਹੈ।
ਕਿਰਪਾ ਜੋਗੀਆ ਹੋ ਗਈ ਤੇਰੀ ਤੇ ਦਰਸ਼ਨ ਕਿਉਂ ਨਾ ਤੇਰੀ ਇਹ ਦਰਸ਼ਨ ਕਿਉਂ ਨਾ ਮੈਂ ਤੇਰੀ, ਇਹ ਦਰਸ਼ਨ ਕਿਉਂ ਨਾ ਮੈਂ ਤੇਰੀ। ਉਹ ਕਿਰਪਾ ਜੋਗੀਆ ਹੋ ਗਈ ਤੇਰੀ, ਇਹ ਦਰਸ਼ਨ ਕਿਉਂ ਨਾ ਮੈਂ ਤੇਰੀ, ਇਹ ਦਰਸ਼ਨ ਕਿਉਂ ਨਾ ਮੈਂ ਤੇਰੀ। ਸੰਗਤ ਚੇਤ ਤੇ ਚੱਲ ਪਿਆ ਬਣਾ ਲਈਆ, ਤੇਰੇ ਨਾਮ ਦੀ ਸੰਗੀ ਜੋਗੀਆ ਪਾ ਲਈਆ, ਤੇਰੇ ਨਾਮ ਦੀ ਸੰਗੀ ਜੋਗੀਆ ਪਾ ਲਈਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।